ਲਈ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਇਆ John Deere tractor ਤੇ ਟਰੈਕਟਰ ਮਿੱਤਰੋ ਹੈਗਾ ਪੂਰਾ ਨਵਾਂ, ਮਾਡਲ ਹੈਗਾ ਦੋ ਹਜ਼ਾਰ ਅਠਾਰਾਂ ਤੇ ਇਹ ਟਰੈਕਟਰ ਸਿਰਫ ਤੇ ਸਿਰਫ ਅਠਾਰਾਂ ਸੌ ਘੰਟੇ ਹੀ ਚੱਲਿਆ, ਅਠਾਰਾਂ ਸੌ ਘੰਟਾ ਚੱਲਿਆ ਜੌਂਡੀਅਰ ਆ। ਖੜਾ ਬਾਈ ਘਾਗਣੇ ਕੋਲ। ਘਾਗਣੇ, ਹਾਲ ਚਾਲ ਕਿਵੇਂ ਆ ਬਾਈ?
ਠੀਕ ਹੈ ਬਾਈ, ਵਧੀਆ ਬਹੁਤ।
ਤੇ ਮੈਨੂੰ ਐਂ ਦੱਸ ਦੇ ਹੁਣ, ਜਿਵੇਂ ਚੱਲਿਆ ਅਠਾਰਾਂ ਸੌ ਘੰਟਾ ਤੇ ਇਹਦੇ ਸਮਾਨ ਹੀ ਬੜਾ ਲੱਗਿਆ ਵਾ ਇੱਧਰ ਤਾਂ।
ਸਾਰਾ ਸਮਾਨ ਨਾਲ ਹੀ ਦੇ ਦਿਆਂਗੇ ਆਪਾਂ।
ਨਾਲ ਹੀ ਦੇ ਦਾਂਗੇ।
ਹਾਂ।
ਟਾਇਰ ਲੱਗਿਆ ਰੇਡੀਅਲ ਅਲਾਇੰਸ ਕੰਪਨੀ ਦੇ, ਅਗਲੇ ਟਾਇਰ ਵੀ ਅਲਾਇੰਸ ਕੰਪਨੀ ਦੇ ਲੱਗਿਆ ਜਹਾਜੀ ਮਿੱਤਰੋ।
ਜਹਾਜੀ।
ਟਰੈਕਟਰ ਹੈਗਾ ਪੂਰਾ ਚੰਗਾ। ਜਦੋਂ ਤੁਹਾਨੂੰ ਕਹਤਾ ਵੀ ਅਠਾਰਾਂ ਸੌ ਘੰਟਾ ਤਾਂ ਨਵਾਂ ਹੀ ਆ ਟਰੈਕਟਰ। ਰੇਟ ਵੀ ਤੁਹਾਨੂੰ ਬੜਾ ਵਾਜਬ ਦੇਣਾ। ਮਿਊਜ਼ਿਕ ਸਿਸਟਮ ਟਰੈਕਟਰ ਤੇ ਲੱਗਿਆ ਵਾ ਪੂਰਾ ਹੈਵੀ ਤੇ ਸਾਜੋ ਸਮਾਨ ਤੁਹਾਨੂੰ ਯਾਰ ਸਾਰਾ ਮਿਲ ਜੂ। ਤੇ ਹੁਣ ਜਿਵੇਂ ਕਹਿੰਦੇ ਗੱਲ ਆ ਕੇ ਖੜ ਜਾਂਦੀ ਆ ਰੇਟ ਤੇ ਗਗਨੇ, ਡਿਮਾਂਡ ਹੈਗੀ ਆ ਛੇ ਲੱਖ ਤੇ ਪਚਾਸੀ ਹਜ਼ਾਰ।
ਤੇ ਸਾਢੇ ਛੇ ਦਾ ਦੇ ਦਿਆਂਗੇ ਵੀਰੇ।
ਸਾਢੇ ਛੇ ਲੱਖ ਦਾ ਟਰੈਕਟਰ ਸੱਜਣੋਂ ਲੈ ਜਿਓ।
ਸਣੇ ਸਮਾਨ ਸਾਰਾ ਕੁਝ ਵਿੱਚ ਹੀ।
ਸਾਰਾ ਕੁਝ ਉਹਨੂੰ ਵਿੱਚ ਹੀ ਮਿਲ ਜੂ, ਪੈਂਤੀ ਹਜ਼ਾਰ ਮਾਣ ਤਾਨ ਹੋ ਜੂ। ਪੀਵੀ ਨੰਬਰ ਦੇ ਵਿੱਚ ਆ, ਲੋਕਲ ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। ਤੇ ਇਹ ਖੜਾ ਜੀ, ਪਿੰਡ ਹੈਗਾ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਡੱਬਵਾਲੀ ਦੇ ਜਮਾ ਨਾਲ ਪਿੰਡ ਆ ਬਾਈ ਦਾ। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਨੜਿੰਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਨੰਬਰ ਲਾਤਾ ਸਕਰੀਨ ਦੇ ਉੱਤੇ, ਲਾਹਾ ਲੈ ਲਓ, ਚੱਕ ਕੇ ਨੰਬਰ ਲਾ ਲਓ ਮਿੱਤਰੋ, ਕਰ ਦੋ ਦੱਬ ਕੇ ਸ਼ੇਅਰ। ਧੰਨਵਾਦ ਜੀ।